ਕ੍ਰਿਕਟਰ, ਓਕੇ, ਬਹੁਤ ਬੜੀਆ, ਬਹੁਤ ਬੜੀਆ। ਕੀ ਕਰਦੇ? ਬੋਲਿੰਗ ਕਰਦੇ, ਬੈਟਿੰਗ ਕਰਦੇ ਹੋ? ਆਲਰਾਊਂਡਰ ਹੋ। Favourite player Virat Kohli. ਕੀ ਕੀਤਾ ਕੰਪਿਊਟਰ ਤੇ? ਕੀ ਕਰਦੇ ਹੋ ਤੁਸੀਂ ਕੰਪਿਊਟਰ ਤੇ? ਹਾਂ, ਕੀ ਕਰਦੇ? ਰੀਡਿੰਗ ਕਰਦੇ ਹੋ? ਓਕੇ, Website ਖੋਲਦੇ ਹੋ? ਕੋਈ ਟੀਚਰ ਪਰੇਸ਼ਾਨ ਤਾਂ ਨਹੀਂ ਕਰਦਾ? ਵਧੀਆ ਪੜਾਉਂਦੇ ਨੇ? ਮਿਹਨਤ ਕਰਨੀ ਹੈ, ਕ੍ਰਿਕਟਰ ਬਣਨਾ ਹੈ ਮਿਹਨਤ ਕਰਨੀ ਹੈ, ਟੀਚਰ ਬਣਨਾ ਹੈ ਮਿਹਨਤ ਕਰਨੀ ਹੈ, ਜੋ ਵੀ ਕਰਨਾ ਹੈ ਜੀਵਨ ਦੇ ਵਿੱਚ ਮਿਹਨਤ ਬਹੁਤ ਜ਼ਰੂਰੀ ਹੈ। ਆਪਣੇ ਆਪ ਨੂੰ ਝੂਠ ਨਹੀਂ ਬੋਲਣਾ, ਸਮਾਜ ਵਾਸਤੇ ਚੰਗਾ ਕੰਮ ਕਰਨਾ ਹੈ, ਚੰਗਾ ਸਿਟੀਜ਼ਨ ਬਣਨਾ ਹੈ, ਚੰਗਾ ਨਾਗਰਿਕ ਬਣਨਾ ਹੈ। ਠੀਕ ਹੈ? ਸਕੂਲ ਦੇ ਵਿੱਚ ਪਲਾਸਟਿਕ ਨਹੀਂ ਲਾਣਾ, ਘਰੇ ਕਚਰਾ ਨਹੀਂ ਸੁੱਟਣਾ, ਥੋੜ੍ਹੇ ਜਿਹੇ ਅੱਛਾ ਇਨਸਾਨ ਬਣਨ ਦੇ ਤਰੀਕੇ।
ਬੇਟਾ, ਕੀ ਨਾਮ ਹੈ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ, ਮਹਿਕਪ੍ਰੀਤ ਕੌਰ ਤੇ ਟੈਂਥ ਕਲਾਸ ਪੜ੍ਹਦੇ ਹਾਂ ਜੀ।
ਅੱਛਾ, ਅੱਜ ਤੁਹਾਡੇ ਅ, ਸਕੂਲ ਦੇ ਵਿੱਚ ਡੀ ਸਾਹਿਬ ਆਏ ਸੀ, ਕਿਸ ਤਰ੍ਹਾਂ ਅ, ਤੁਹਾਨੂੰ ਮਿਲੇ, ਅ, ਕੀ ਕੁਝ ਕੀਤਾ, ਪੂਰੀ ਗੱਲ ਦੱਸੋ।
ਹਾਂਜੀ ਜੀ, ਉਹ ਸਭ ਤੋਂ ਪਹਿਲਾਂ ਸਾਡੇ ਨਾਲ ਉਹਨਾਂ ਨੇ ਖਾਣਾ ਵੀ ਬਹਿ ਕੇ ਖਾਧਾ, ਹੈ ਨਾ ਜੀ। ਅਸੀਂ ਉਹਨਾਂ ਨੂੰ ਮਤਲਬ ਸਕੂਲ ਦੀਆਂ ਵੀ ਵੀ ਅਸੀਂ ਨੀਚੇ ਬੈਠ ਕੇ ਖਾਣਾ ਖਾਂਦੇ ਹਾਂ ਤਾਂ ਸਾਨੂੰ ਬੈਂਚ ਵੀ ਦਿੱਤੇ ਹਨ, ਹੈ ਨਾ ਜੀ।
ਹੂੰ।
ਉਹ ਦੱਸਿਆ, ਸਭ ਕੁਛ ਪ੍ਰੋਬਲਮਸ ਵੀ ਦੱਸੀਆਂ, ਹੈ ਨਾ ਜੀ। ਔਰ ਉਹਨਾਂ ਨੂੰ ਇਹ ਵੀ ਦੱਸਿਆ ਗਿਆ ਵੀ ਇੱਕ ਤਾਂ ਬੈਂਚ ਚਾਹੀਦੇ ਨੇ ਔਰ ਪੱਖਿਆਂ ਦੀ ਪ੍ਰੋਬਲਮ ਵੀ ਦੱਸੀ ਗਈ, ਹੈ ਨਾ ਜੀ, ਵੀ ਪੱਖੇ ਚਾਹੀਦੇ ਨੇਗੇ ਜੀ।
ਖਾਣਾ ਖਾਣ ਲਈ। ਹੂੰ।
ਔਰ ਉਹਨਾਂ ਨੇ ਸਾਡੇ ਨਾਲ ਸਾਡੇ ਏਮ ਵੀ ਪੁੱਛੇ, ਬਹੁਤ ਗੱਲਾਂ ਵੀ ਕੀਤੀਆਂ, ਹੈ ਨਾ ਜੀ।
ਹੂੰ।
ਸਾਨੂੰ ਵੀ ਬਹੁਤ ਵਧੀਆ ਲੱਗਿਆ।
ਹੂੰ ਕੀ ਪੁੱਛਿਆ ਤੁਸੀਂ, ਕੀ ਕਿਹਾ, ਕੀ ਬਣਨਾ?
ਉਹਨਾਂ ਨੇ ਸਾਡਾ ਸਭ ਤੋਂ ਪਹਿਲਾਂ ਤਾਂ ਏਮ ਪੁੱਛਿਆ, ਹੈ ਨਾ ਜੀ। ਉਸ ਤੋਂ ਬਾਅਦ 'ਚ ਏਮ ਦੇ ਕਾਰਨ ਪੁੱਛੇ ਵੀ ਉਹਦਾ ਕਾਰਨ ਕੀ ਹੈਗਾ, ਔਰ ਕਾਰਨ ਵੀ ਦੱਸੇ ਜੀ ਅਸੀਂ।
ਹੂੰ। ਕੀ ਦੱਸਿਆ, ਉਹ ਪੁੱਛ ਰਿਹਾ।
ਮਤਲਬ ਜਿਹੜਾ ਆਪਣਾ ਪੰਜਾਬ ਹੈਗਾ, ਇਹ 'ਚ ਜਿਹੜੀਆਂ ਫਸਲਾਂ ਹੋ ਰਹੀਆਂ ਨੇ, ਝੋਨਾ ਹੈ ਨਾ, ਉਹਦੇ ਨਾਲ ਜਿਹੜਾ ਪਾਣੀ ਦਾ ਲੈਵਲ ਹੈ ਉਹ ਬੜਾ ਡਾਊਨ ਜਾ ਰਿਹਾ ਹੈਗਾ, ਜਿਹਦੇ ਲਈ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਜਦ ਅਸੀਂ ਆਈ ਏ ਐਸ ਬਣ ਗਏ, ਅਸੀਂ ਸਭ ਤੋਂ ਪਹਿਲਾਂ ਤਾਂ ਉਹ ਪਾਣੀ ਦਾ ਲੈਵਲ ਉੱਪਰ ਕਰਨ ਲਈ, ਹੈ ਨਾ, ਕੋਈ ਕੋਸ਼ਿਸ਼ ਕਰਾਂਗੇ, ਸਰਕਾਰ ਨੂੰ ਕਹਾਂਗੇ, ਹੈ ਨਾ, ਉਹ ਸਭ ਕੁਛ ਗੱਲਾਂ ਕੀਤੀਆਂ ਜੀ।
ਜਸਪ੍ਰੀਤ ਕੌਰ ਜੀ।
ਅ, ਜਸਪ੍ਰੀਤ, ਅੱਜ ਡੀ ਸਾਹਿਬ ਆਏ ਸੀ, ਤੁਹਾਡੇ ਨਾਲ ਮ, ਬੈਠ ਕੇ ਖਾਣਾ ਖਾਧਾ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਤੁਹਾਡੀਆਂ?
ਜਦੋਂ ਡੀ ਸੀ ਸਰ ਆਏ ਜੀ, ਬਹੁਤ ਚੰਗਾ ਲੱਗਿਆ। ਇੱਕ ਤਾਂ ਉਹ ਸਾਡੇ ਸਕੂਲ ਦੇ ਵਿੱਚ ਆਏ ਅਤੇ ਉਹਨਾਂ ਨੇ ਸਾਡੇ ਪਹਿਲਾਂ ਏਮ ਬਾਰੇ ਪੁੱਛਿਆ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ, ਉਸਦਾ ਕਾਰਨ ਪੁੱਛਿਆ ਅਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਸਾਨੂੰ ਦੱਸਿਆ ਵੀ ਤੁਸੀਂ ਆਪਣੇ ਏਮ ਵਿੱਚ ਕਿਸ ਤਰ੍ਹਾਂ।
ਸਾਹਮਣੇ ਦੇਖ ਬੇਟਾ। ਕਦੇ ਤੁਹਾਡੇ ਨਾਲ ਤੁਹਾਡੇ ਨਾਲ ਕਦੇ ਅ, ਕਿਸੇ ਅਫਸਰ ਨੇ ਬੈਠ ਕੇ ਇਸ ਤਰ੍ਹਾਂ ਖਾਣਾ ਖਾਧਾ ਜਿਵੇਂ ਤੁਸੀਂ ਅੱਜ ਖਾ ਹੂੰ।
ਨਹੀਂ ਨਹੀਂ ਜੀ, ਨਹੀਂ, ਅੱਜ ਤੱਕ ਤਾਂ।
ਕੀ ਕਿਹਾ, ਕਿਵੇਂ, ਪੂਰੀ ਗੱਲ ਦੱਸੋ।
ਬਹੁਤ ਚੰਗਾ ਲੱਗਿਆ ਸਾਨੂੰ ਜਦ ਉਹ ਸਾਡੇ ਨਾਲ ਬੈਠ ਕੇ ਉਹਨਾਂ ਨੇ ਖਾਣਾ ਖਾਧਾ, ਬਹੁਤ ਚੰਗੀਆਂ ਚੰਗੀਆਂ ਗੱਲਾਂ ਦੱਸੀਆਂ, ਸਾਡੇ ਸਕੂਲ ਦੇ ਵਿੱਚ ਜੋ ਵੀ ਕਮੀ ਪੇਸ਼ੀ ਆ ਉਹਨਾਂ ਵਿੱਚ ਸੁਧਾਰ ਕਰਨ ਬਾਰੇ ਕਿਹਾ।
ਹੂੰ। ਉਹਨਾਂ ਨੇ ਕਿਹਾ ਤੁਹਾਨੂੰ ਫਰੂਟ ਮਿਲਿਆ ਕਰਨਗੇ ਹੁਣ ਹਰ ਰੋਜ਼, ਕਿਸ ਤਰ੍ਹਾਂ ਦੀ ਗੱਲਬਾਤ ਹੋਈ, ਕੀ ਤੁਸੀਂ ਦੱਸਿਆ, ਕਿਹੜੇ ਫਰੂਟ ਖਾਣੇ ਨੇ?
ਹਾਂਜੀ, ਉਹਨਾਂ ਨੇ ਕਿਹਾ ਵੀ ਤੁਹਾਨੂੰ ਸਾਨੂੰ ਫਰੂਟ ਮਿਲਿਆ ਕਰਨਗੇ ਹਰ ਰੋਜ਼ ਅਤੇ ਹਰ ਰੋਜ਼ ਹੀ ਮਿਲਿਆ ਕਰਨਗੇ ਅਤੇ ਉਹ ਕਹਿੰਦੇ ਵੀ ਤੁਹਾਨੂੰ ਹਰ ਰੋਜ਼ ਹੀ ਫ ਫੂਡ ਮਿਲ ਫਰੂਟ ਮਿਲਿਆ ਕਰਨਗੇ।
ਹੂੰ। ਠੀਕ।
ਸਰ, ਅੱਜ ਸਕੂਲ ਦੇ ਵਿੱਚ ਡੀ ਸਾਹਿਬ ਆਏ ਸੀ, ਕਿਸ ਤਰ੍ਹਾਂ ਦਾ ਅ, ਜਿਹੜਾ ਪ੍ਰੋਗਰਾਮ ਰਿਹਾ, ਕੀ ਕੁਝ ਗੱਲਾਂ ਬਾਤਾਂ ਹੋਈਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਕੂਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ middaymeal ਦੇ ਨਾਲ ਫਰੂਟ ਦੇਣ ਦਾ ਜੋ ਪ੍ਰਸਤਾਵ ਹੈ, ਉਹਦਾ ਅੱਜ ਉਦਘਾਟਨ ਕਰਨ ਵਾਸਤੇ ਬੱਚਿਆਂ ਨੂੰ ਉਹ ਆਏ ਸੀਗੇ। ਤਾਂ ਬੱਚਿਆਂ ਦੇ ਨਾਲ ਬੈਠ ਕੇ ਉਹਨਾਂ ਨੇ ਖਾਣਾ ਖਾਧਾ ਅਤੇ ਬੱਚਿਆਂ ਨੂੰ ਪੁੱਛਿਆ ਵੀ ਕਿ ਤੁਹਾਡਾ ਖਾਣਾ, ਤਾਂ ਖਾਣਾ ਬੜਾ ਵਧੀਆ ਸੀਗਾ। ਅਤੇ ਫਰੂਟ ਹੈ ਜਿਹੜਾ, ਉਹਨਾਂ ਨੇ ਬੱਚਿਆਂ ਨੂੰ ਪੁੱਛਿਆ ਵੀ ਤੁਹਾਨੂੰ ਮਿਲ ਰਿਹਾ? ਬੱਚੇ ਕਹਿੰਦੇ ਸਾਨੂੰ ਮਿਲ ਰਿਹਾ ਲਗਾਤਾਰ। ਤਾਂ ਸਰਦੀਆਂ ਸਾਨੂੰ ਕਿੰਨੂ ਮਿਲਦਾ ਸੀਗਾ, ਹੁਣ ਸਾਨੂੰ ਕੇਲਾ, ਅਤੇ ਹੁਣ ਅਗਲੇ ਵੀਕ ਦੇ ਵਿੱਚ ਜਿਹੜਾ ਹੈ ਉਹ ਸਾਨੂੰ ਮੈਂਗੋ ਬਾਰੇ ਸਾਨੂੰ ਦੱਸਿਆ ਗਿਆ ਵੀ ਉਹ ਤੁਹਾਨੂੰ ਮਿਲੂਗਾ।
ਹੂੰ ਸਰ, ਕਿਸ ਤਰ੍ਹਾਂ ਦੀ ਪ੍ਰੋਸੈਸ ਰਹਿੰਦਾ ਕਿ ਦੁਬਾਰਾ ਇਹ ਪਹਿਲਾਂ ਬੰਦ ਕਰਤੇ, ਦੁਬਾਰਾ ਸ਼ੁਰੂਆਤ ਹੋਈ ਹੈ ਹੁਣ ਫਰੂਟ ਦੇਣ ਦੀ ਬੱਚਿਆਂ ਨੂੰ?
ਹਾਂਜੀ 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 ਇੱਕ ਵਾਰ ਵਿੱਚ ਦੀ ਇਹ ਬੰਦ ਹੋ ਗਿਆ ਸੀਗਾ, ਤਾਂ ਹੁਣ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਦੁਬਾਰਾ ਪ੍ਰਸਤਾਵ ਰੱਖਿਆ ਗਿਆ, ਜਿਹੜਾ ਕਿ ਬਹੁਤ ਹੀ ਵਧੀਆ। ਤਾਂ ਇਹਦੇ ਨਾਲ ਅਸੀਂ ਸਮਝਦੇ ਹਾਂ ਵੀ ਬੱਚਿਆਂ ਨੂੰ ਨਿਊਟਰੀਐਂਟ ਜਿਹੜੇ ਚਾਹੀਦੇ ਨੇ ਉਹ ਪ੍ਰੋਪਰ ਫਰੂਟ ਤੋਂ ਮਿਲ ਸਕਦੇ ਨੇ, ਕਿਉਂਕਿ ਬੱਚਿਆਂ ਨੂੰ ਘਰਾਂ ਦੇ ਵਿੱਚ ਫਰੂਟ ਅਵੇਲੇਬਲ ਨਹੀਂ ਹੋ ਰਿਹਾ, ਆਪਾਂ ਸਾਰੇ ਜਾਣਦੇ ਹਾਂ। ਤਾਂ ਇਹਦੇ ਨਾਲ ਬੱਚਿਆਂ ਦੀ ਸਿਹਤ ਬਹੁਤ ਵਧੀਆ ਹੋਊਗੀ। ਬਹੁਤ ਵਧੀਆ ਕਦਮ ਹੈ ਸਰਕਾਰ ਦਾ।
ਮੈਮ, ਕੀ ਨਾਮ ਹੈ ਤੁਹਾਡਾ ਜੀ?
ਸੁਰਿੰਦਰ ਕੌਰ, ਮੈਂ ਪ੍ਰਿੰਸੀਪਲ ਦੇ ਤੌਰ ਤੇ ਵਰਕ ਕਰ ਰਹੀ ਹਾਂ।
ਮੈਮ, ਕਦੇ ਵੀ ਅ, ਜਦੋਂ ਕੋਈ ਆਈਏਐਸ ਜਾਂ ਸਕੂਲ ਦੇ ਵਿੱਚ ਆਉਂਦਾ, ਅੱਜ ਕਿਸ ਤਰ੍ਹਾਂ ਲੱਗਿਆ ਕਿ ਤੁਸੀਂ ਵੀ ਨਾਲ ਬੈਠੇ ਬੱਚਿਆਂ ਦੇ ਨਾਲ ਉਸੇ ਖਾਣਾ, ਉਹ ਉਹ- ਉਹੀ ਖਾਣਾ ਜਿਹੜਾ ਬੱਚਿਆਂ ਨੂੰ ਦਿੱਤਾ ਜਾਂਦਾ ਸੀ middaymeal ਦਾ, ਉਹ ਡੀ ਸਾਹਿਬ ਨੇ ਖਾਧਾ?
ਸਰ, ਬੜਾ ਅੱਜ ਅਚਨਚੇਤ ਸਰ ਦਾ ਇੱਥੇ ਦੌਰਾ ਸੀ ਸਕੂਲ ਦੇ ਵਿੱਚ, ਤਾਂ ਸਰ ਨੇ ਆ ਕੇ middaymeal ਦੇ ਵਿੱਚ ਬੱਚਿਆਂ ਦੇ ਨਾਲ ਬੈਠ ਕੇ ਖਾਣਾ ਖਾਇਆ। ਸਾਨੂੰ ਬਹੁਤ ਹੀ ਵਧੀਆ ਲੱਗਿਆ ਤੇ ਈਵਨ ਕਿ ਬੱਚੇ ਵੀ ਬਹੁਤ ਖੁਸ਼ ਸੀ ਕਿ ਅੱਜ ਇੰਨੇ ਵੱਡੇ ਜਿਹੜੇ ਆਫੀਸਰ ਨੇ ਉਹ ਸਾਡੇ ਵਿੱਚ ਬੈਠ ਕੇ ਖਾਣਾ ਖਾ ਰਹੇ ਨੇ, ਤੇ ਖਾਣੇ ਦੀ ਬੜੀ ਸਰ ਤਾਰੀਫ ਕਰਕੇ ਗਏ ਨੇ ਵੀ ਖਾਣਾ ਬਹੁਤ ਵਧੀਆ ਬਣਿਆ ਹੋਇਆ ਸੀ।
ਮੈਮ, ਉਹਨਾਂ ਨੇ ਕਿਚਨ ਵੀ
ਕਿਚਨ ਗਾਰਡਨ ਵਿਜ਼ਿਟ ਕੀਤਾ। ਕਿਚਨ ਗਾਰਡਨ 'ਚ ਉਹਨਾਂ ਨੇ ਈਵਨ ਕਿ ਸਾਰੀਆਂ ਪੁੱਛੀਆਂ ਵੀ ਕਿਹੜੇ ਕਿਹੜੇ ਵੈਜੀਟੇਬਲਸ ਉਗਾਈਆਂ ਗਈਆਂ ਨੇ, ਤੇ ਸਾਨੂੰ ਹੋਰ ਵੀ ਸੁਜੈਸ਼ਨ ਦੇ ਕੇ ਗਏ ਨੇ। ਅਸੀਂ ਉਹ ਸੁਜੈਸ਼ਨਸ ਉਹਨਾਂ ਦੀਆਂ ਬੜੀਆਂ ਵਧੀਆ ਲੱਗੀਆਂ, ਉਹਨਾਂ ਦੇ ਅਕੋਰਡਿੰਗ ਅਸੀਂ ਹੋਰ ਵੀ ਪਲਾਂਟਸ ਉੱਥੇ ਗਰੋ ਕਰਾਂਗੇ।
ਗਾਰਡਨ ਦੇ ਵਿੱਚੋਂ ਤੁਸੀਂ ਅ, ਜਿਹੜੇ middaymeal
ਹਾਂਜੀ ਹਾਂਜੀ ਹਾਂ, ਜਿਵੇਂ ਸੀਜ਼ਨਲ ਜਿਹੜੀਆਂ ਵੈਜੀਟੇਬਲਸ ਨੇ ਉਹ ਸਾਰੀਆਂ ਉਗਾ ਰਹੇ ਹਾਂ, ਤੇ ਉਹਨਾਂ ਨੇ ਕੁਝ ਸਾਨੂੰ ਹੋਰ ਸੁਜੈਸ਼ਨ ਦਿੱਤੀਆਂ ਨੇ ਵੀ ਇਹ ਤੁਸੀਂ ਗਰੋ ਕਰੋ, ਉਹ ਵੀ ਅਸੀਂ ਹੁਣ ਉਗਾਵਾਂਗੇ ਜੀ ਅੱਗੇ।
ਕੋਈ ਅ, ਮੰਗ ਰੱਖੀ ਹੋਵੇ ਤੁਸੀਂ ਬੱਚਿਆਂ ਨੇ, ਜਿਵੇਂ ਕਿਹਾ ਸੀ ਕਿ ਚੀਜ਼ਾਂ ਜ਼ਰੂਰਤ ਸੀ?
ਹਾਂਜੀ ਸਰ, ਜਿਵੇਂ ਸਾਡੇ ਨਾ ਇੱਥੇ ਕਿਚਨ ਸ਼ੈੱਡ, ਮਤਲਬ ਜਿੱਥੇ ਬੱਚੇ ਬੈਠ ਕੇ middaymeal ਦੇ ਦੌਰਾਨ ਖਾਣਾ ਖਾਂਦੇ ਨੇ, ਉਹ ਪ੍ਰੋਪਰ ਨਹੀਂ ਹੈ, ਤੇ ਉੱਥੇ ਕੁਛ ਕੁਛ ਫੈਨ ਦੀ ਸਾਡੇ ਕੋਲ ਸ਼ਾਰਟੇਜ ਸੀ, ਤਾਂ ਉਹ ਸਾਡੀ ਮਤਲਬ ਕਿ ਉਹ ਕਹਿ ਕੇ ਗਏ ਨੇ ਵੀ ਉਹ ਪੂਰੀ ਹੋ ਜਾਏਗੀ ਇੱਕ ਅੱਧੇ ਦਿਨ ਦੇ ਵਿੱਚ। ਹਾਂਜੀ।
ਜੀ, ਅੱਜ ਮੈਂ ਪਿੰਡ ਭੁੱਲਰਹੇੜੀ ਦੇ ਵਿੱਚ ਆਇਆ। ਇੱਥੇ middaymeal ਦੇ ਵਿੱਚ ਜਿਹੜਾ ਹੈਗਾ ਬੱਚਿਆਂ ਨਾਲ ਮੈਂ ਖਾਣਾ ਵੀ ਖਾਂਦਾ, ਕੁਆਲਿਟੀ ਵੀ ਚੈੱਕ ਕੀਤੀ, ਬੱਚਿਆਂ ਤੋਂ ਫੀਡਬੈਕ ਵੀ ਲਿੱਤਾ ਕਿ middaymeal ਦੇ ਵਿੱਚ ਉਹਨਾਂ ਨੂੰ ਖਾਣਾ ਰੈਗੂਲਰਲੀ ਮਿਲ ਰਿਹਾ ਹੈ ਜਾਂ ਨਹੀਂ, ਕਿਸ ਕੁਆਲਿਟੀ ਦਾ ਮਿਲ ਰਿਹਾ ਹੈ, ਤੇ ਜਿਹੜਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਜੀ ਦਾ ਵਿਜ਼ਨ ਸੀਗਾ ਕਿ ਫਰੂਟ ਮਿਲਣੇ ਚਾਹੀਦੇ ਹੈ, ਉਹ ਵੀ ਮਿਲ ਰਿਹਾ ਨਹੀਂ। ਤੇ ਫਿਰ ਉਹਨਾਂ ਨੇ ਬੱਚਿਆਂ ਨੇ ਜਿਹੜਾ ਹੈਗਾ ਪੋਜ਼ਿਟਿਵ ਇੱਕ ਫੀਡਬੈਕ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਜਿਹੜੇ ਸੀਗੇ ਸੀਜ਼ਨਲ ਫਰੂਟ ਉਹਨਾਂ ਨੂੰ ਕਿੰਨੂ ਵੀ ਮਿਲਿਆ ਸੀਗਾ, ਹੁਣ ਜਿਹੜੇ ਹੈਗੇ ਬਨਾਨਾ, ਕੇਲੇ ਵੀ ਮਿਲ ਰਹੇ ਹੈਗੇ, ਤੇ ਅਗਲੇ ਹਫਤੇ ਜਿਹੜਾ ਹੈਗਾ ਅੰਬ ਵੀ ਮਿਲਣਗੇ। ਤੇ ਨਾਲ ਹੀ ਬੱਚਿਆਂ ਤੋਂ ਪੁੱਛਿਆ ਗਿਆ ਕਿ ਕੰਪਿਊਟਰ ਲੈਬਸ ਜਿਹੜੀ ਫੈਸਿਲਿਟੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਉਹ ਕਿੰਨੇ ਪੀਰੀਅਡਸ ਜਿਹੜੇ ਨੇ ਲੱਗ ਰਹੇ ਹੈਗੇ, ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਚਾਰ ਪੀਰੀਅਡ ਰੈਗੂਲਰ ਲੱਗ ਰਹੇ ਹੈ ਤੇ ਉਹਨਾਂ ਨੂੰ ਜਿਹੜਾ ਕੰਪਿਊਟਰ ਦੇ ਵੀ ਜਿਹੜੀ ਹੈਗੀ ਟੀਚਿੰਗ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਬੱਚਿਆਂ ਤੋਂ ਇਹ ਵੀ ਫੀਡਬੈਕ ਲਿੱਤਾ ਗਿਆ ਕਿ ਕਿਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਹੈ। ਇੱਕ ਆਧ ਜਿਹੜੇ ਹੈਗੇ ਸੁਝਾਅ ਬੱਚੇ ਵੱਲੋਂ ਜਾਂ ਕੁਝ ਡਿਮਾਂਡ ਰੱਖੀ ਗਈ, ਉਹ ਡੈਫੀਨਿਟਲੀ ਅਸੀਂ ਪੂਰੀ ਕਰਾਂਗੇ। ਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਸਹਿਮਤੀ ਪ੍ਰਗਟਾਈ ਗਈ ਹੈ ਕਿ ਟੀਚਰਸ ਵੱਲੋਂ ਜਿਹੜੀ ਹੈਗੀ ਕੁਆਲਿਟੀ ਐਜੂਕੇਸ਼ਨ ਜਾਰੀ ਹੈ। ਇੰਟਰੈਕਸ਼ਨ ਵੀ ਕੀਤਾ ਗਿਆ ਬੱਚਿਆਂ ਨਾਲ ਕਿ ਕੁਝ ਉਹਨਾਂ ਨੂੰ ਜਿਹੜੀ ਹੈਗੀ ਪੜ੍ਹਾਈ ਦੇ ਵਿੱਚ ਸਹੂਲਤ ਚਾਹੀਦੀ ਹੈ, ਉਹ ਅਸੀਂ ਡੈਫੀਨਿਟਲੀ ਕਰਾਂਗੇ।
ਸਰ, ਫੂਡ ਮੈਨੂ ਜਿਹੜਾ ਚੇਂਜ ਕੀਤਾ ਗਿਆ, ਉਹਦਾ ਕਿੰਨਾ ਕੁ ਹੁਣ ਬੈਨੀਫਿਟ ਆਊਗਾ? ਜਿਵੇਂ ਮੌਸਮੀ fruits ਵੀ ਸਾਰੇ ਸ਼ੁਰੂ ਕੀਤੇ ਗਏ ਨੇ।
ਜੀ ਬਿਲਕੁਲ, ਦੇਖੋ ਜੀ, ਨਿਊਟ੍ਰੀਸ਼ਨ ਦੇ ਨਾਲ ਜਿਹੜੀ ਸਟੰਟਿੰਗ ਤੇ ਮੈਲ ਨਿਊਟ੍ਰੀਸ਼ਨ ਵਾਲੀ ਜਿਹੜੀ ਗੱਲ ਹੈ, ਉਹ ਕਾਫੀ ਪ੍ਰੀਵੈਲੈਂਟ ਕਾਫੀ ਥਾਵਾਂ ਤੇ ਦੇਖੀ ਜਾਂਦੀ ਹੈ। ਇਸ ਦੇ ਤਹਿਤ ਇਸ ਦੇ ਤਹਿਤ ਅਸੀਂ ਲਾਸਟ ਈਅਰ ਜਿਹੜਾ ਹੈਗਾ, ਜਿਵੇਂ ਤੁਸੀਂ ਸਾਰਿਆਂ ਦੇ ਰਾਹੀਂ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀਗੀ ਅਨੀਮੀਆ ਮੁਕਤ ਸੰਗਰੂਰ ਦੀ, ਜਿਹਦੇ ਵਿੱਚ ਕਾਫੀ ਪੋਜ਼ਿਟਿਵ ਰਿਜ਼ਲਟਸ ਵੀ ਸਾਡੇ ਸਿਲੈਕਟਿਵ ਜਿਹੜੇ ਸਕੂਲ ਸੀਗੇ, ਆਪਾਂ ਧੂਰੀ ਬਲਾਕ ਦੇ ਹੀ ਲਿੱਤੇ ਸੀਗੇ, ਉਹਦੇ ਵਿੱਚ ਨੱਬੇ ਪਰਸੈਂਟ ਤੋਂ ਵੱਧ ਜਿਹੜੇ ਸੀਗੇ ਆਪਾਂ ਪੋਜ਼ਿਟਿਵ ਬੈਨੀਫਿਟਸ ਉੱਥੇ ਦੇਖੇ ਸੀ। ਆਪਾਂ ਅੱਜ ਵੀ ਦੇਖਿਆ ਕਿਚਨ ਗਾਰਡਨ ਜਿਹੜੇ ਨੇ ਆਪਣੇ ਮੈਕਸਿਮਮ ਸਕੂਲਸ ਦੇ ਵਿੱਚ ਜਿਹੜਾ ਹੈਗਾ ਆਲਰੇਡੀ ਬਣ ਚੁੱਕਿਆ ਹੈ, ਤੇ ਬੱਚਿਆਂ ਤੋਂ ਅੱਜ ਇਹ ਪੁੱਛਿਆ ਵੀ ਗਿਆ ਕਿ ਅਨੀਮੀਆ ਦੀ ਟੈਬਲੇਟ ਉਹਨਾਂ ਨੂੰ ਮਿਲਦੀ ਹੈ ਜਾਂ ਨਹੀਂ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਹਰ ਵੈਡਨਸਡੇ ਉਹਨਾਂ ਨੂੰ ਅਨੀਮੀਆ ਦੀ ਟੈਬਲੇਟ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤੇ ਇਹ ਸਾਰੇ ਸਾਰੇ ਜਿਵੇਂ ਜਦੋਂ ਤੱਕ ਆਪਣਾ ਇੱਕ ਨਿਊਟ੍ਰੀਸ਼ਨ ਹੋਲਸਮ ਨਹੀਂ ਹੋਏਗਾ, ਖਾਣੇ ਦੇ ਨਾਲ ਜਿਹੜੇ ਮਾਈਕਰੋ ਨਿਊਟ੍ਰੀਐਂਟਸ ਹੈ, ਜਿਹੜੇ ਵਿਟਾਮਿਨਸ ਹੈ, ਜਿਹੜੇ fruits ਦੇ ਰਾਹੀਂ ਮਿਲਦੇ ਆ, ਉਹ ਜਦੋਂ ਤੱਕ ਨਹੀਂ ਮਿਲਣਗੇ, ਉਹ ਕੰਪਲੀਟ ਸਾਈਕਲ ਇੱਕ ਨਹੀਂ ਬਣਦੀ। ਨਾਲ ਹੀ ਜਿਹੜੀ ਫੋਲਿਕ ਐਸਿਡ ਦੀ ਆਈਐਫਏ ਟੈਬਲੇਟ ਆਪਾਂ ਜਿਹਨੂੰ ਕਹਿੰਦੇ ਆਇਰਨ ਫੋਲਿਕ ਐਸਿਡ ਟੈਬਲੇਟ, ਉਹ ਵੀ ਜਦੋਂ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਤਾਂ ਉਹਦਾ ਅਪਟੇਕ ਵੀ ਜਿਹੜਾ ਹੈਗਾ ਇੰਸ਼ੋਰ ਕਰਨਾ ਹੁੰਦਾ ਹੈ, ਤੇ ਉਹ ਅਪਟੇਕ ਵੀ ਅਸੀਂ ਇੰਸ਼ੋਰ ਕਰੇ। ਡੈਫੀਨਿਟਲੀ ਜਿਹੜਾ ਹੈਗਾ ਇੱਕ ਨਿਊਟ੍ਰੀਸ਼ਨ ਜਿਹੜਾ ਜਿਹੜੇ ਚਾਰੋਂ ਕਾਰਨਰਸ ਹੈ ਉਹਦੇ, ਉਹ ਅਸੀਂ ਪੂਰੇ ਕਰ ਰਹੇ ਹਾਂ।
ਠੀਕ ਹੈ।